ਹੁਣ ਕਿੰਨੇ ਵਜੇ ਸਵੇਰੇ ਆ ਕੇ ਬਣਾਉਣ ਲੱਗ ਜਾਂਦੇ ਹੋ ਇੱਟਾਂ ਤੇ ਕਿੰਨੇ ਵਜੇ ਤੱਕ ਰਹਿੰਦੇ ਹੋ ਫਿਰ?
ਉਰੇ ਵੀਰੇ ਰਹਿੰਦੇ ਅਸੀਂ 7, 6:30, 6:45 ਵਜੇ ਤੱਕ। ਨੇੜੇ ਦਰਖਤ ਵੀ ਨਹੀਂ ਹੁੰਦਾ, ਧੁੱਪੇ ਹੀ ਖਪਣਾ ਪੈ ਜਾਂਦਾ ਖਾਣ ਪੀਣ ਨੂੰ।
ਅੱਛਾ, ਪਾਣੀ ਪੂਣੀ ਕੋਲ ਹੀ ਰੱਖ ਲੈਂਦੇ ਹੋ ਫਿਰ?
ਹਾਂ, ਪਾਣੀ ਦੇ ਗਾਰੇ 'ਚ ਬੋਤਲ ਦੱਬੀ ਵੀ ਹੁੰਦੀ ਆ ਕਿ ਜਦ ਜੀ ਕਰਦੇ ਘੁੱਟ ਭਰ ਲਈਦੀ ਆ।
ਅੱਗੇ ਮਤਲਬ ਦੁੱਧ ਵੀ ਗਾਰੇ 'ਚੋਂ ਹੀ ਕੱਢਿਆ ਹਨਾ?
ਹਾਂ। ਜੇ ਇਕੱਲਾ ਬੰਦਾ ਕਮਾਉਣ ਵਾਲਾ, ਜੇ ਚਾਰ ਮਗਰ ਖਾਣ ਵਾਲੇ ਨੇ ਵੀਰੇ, ਖੁਰਲੀ ਨੂੰ ਲਪਿਆਈ ਨਹੀਂ ਹੁੰਦੀ।
ਇਦੋਂ ਗਾਂਹ ਵੀ ਫਿਰ ਇਹੀ ਕਰਨਾ ਪਥੇਰ ਵਾਲਾ ਕੰਮ ਹੀ ਤੁਸੀਂ?
ਠੀਕ ਨੇ। ਹੁਣ ਪਥੇਰੇ ਕਰਾਂਗੇ ਜਿੰਨਾ ਚਿਰ ਸਾਹ ਚੱਲਦੇ ਨੇ।
ਅੱਛਾ, ਇਹਦੇ ਸਿਰ ਤੇ ਹੀ ਜ਼ਿੰਦਗੀ ਲੰਘਾਓਗੇ?
ਇਸੇ ਸਿਰ ਤੇ ਹੀ ਆ।
ਚਾਰਾਂ ਚੋਂ ਤੁਸੀਂ ਇਕੱਲੇ ਹੀ ਕਮਾਉਂਦੇ ਹੋ?
ਇਕੱਲੇ ਹੀ ਕਮਾਉਂਦੇ।
15,000 ਕਮਾ ਲੈਂਦੇ ਹੋ ਜਾਣੀ 10 ਤੋਂ 15।
ਹਾਂ, ਬਣੇ ਜਾਂਦਾ।
ਲੱਗਦਾ ਵੀ ਕੁਛ ਇਹਦੇ ਸਿਰ ਤੇ ਬਣ ਜੂ ਘਰ ਹੋਰ ਅੱਗੇ ਜੇ ਬਣਾਉਣਾ ਹੋਵੇ।
ਮਸਾਂ ਸਾਹ ਦਿੱਤਾ ਰੱਬ ਨੇ ਵੀ ਹੁਣ ਨਜ਼ਾਰੇ ਜਿਹੇ ਨਾਲ ਕੰਮ ਕਰ।
ਹੁਣ ਨਜ਼ਾਰੇ 'ਚ ਹੈ।
ਬੜੀਆ ਤੰਗੀ ਬੈਠ।
ਇੰਨੀ ਧੁੱਪ ਹੁੰਦੀ ਆ, ਤੁਸੀਂ ਕਹਿੰਦੇ ਨਜ਼ਾਰੇ 'ਚ ਆ ਕੰਮ ਹੁਣ।
ਨਜ਼ਾਰੇ ਚੱਲ ਹੁਣ ਆਇਆ ਜਾਂ ਧੁੱਪ ਲੱਗ ਛੱਡ ਕੇ ਆ ਜਾ, ਕਿਸੇ ਦੀ ਕਸਾਮਤ ਤਾਂ ਨਹੀਂ।
ਅੱਛਾ,
ਪਹਿਲਾਂ ਤਾਂ ਗਾਰਾ ਵੱਢਦੇ ਆ, ਫਿਰ ਗਾਰਾ ਵੱਢ ਕੇ ਤੜਕੇ ਆਥਣੇ ਤੜਕੇ ਫੇਰ ਖਪਣਾ ਇਹਨੇ, ਵੱਢਣਾ ਪੈਂਦਾ।
ਦੋ ਵਾਰੀ ਹੈ।
ਹਾਂ, ਫੇਰ ਸਾਡੇ ਉੱਪਰ ਚੜ੍ਹਨਾ ਪੈਂਦਾ, ਫੇਰ ਲੱਤ ਮਾਰਨੀ ਕਹਾਣੀ ਚ ਕਈ ਵਾਰ ਗਿਰਨ ਵਾਲਾ ਕੰਮ ਵੀ ਹੋ ਜਾਂਦਾ, ਉੱਪਰ ਜਾ ਵੀ ਫਿਰ ਸਰੀਰ ਨਾਲ ਵੀ ਨਿਕਲੇ ਵੀ ਨਹੀਂ, ਨਿਕਲਦੀ ਨਹੀਂ ਸਾਲੀ ਲੱਤ, ਛੱਡਦੇ ਨਹੀਂ ਗਾਰਾ, ਮਿੱਟੀ ਚੀੜੀ ਬਹੁਤ ਆ।
ਅੱਛਾ, ਬੰਦਾ ਵੀ ਚੀੜਾ ਹੋਣਾ ਚਾਹੀਦਾ ਹੈ।
ਬੰਦਾ ਕਿੱਥੇ ਚੀੜਾ ਵੀਰੇ, ਲੈ ਬੰਦੇ ਨੂੰ ਤਾਂ ਲੈ ਬਹਿ ਆ, ਇਹ ਤਾਂ ਮਿੱਟੀ ਆ, ਇਹਦਾ ਟਰੱਕ ਭੰਨ ਤੇ ਇਹਨਾਂ ਨੇ ਤਾਂ।
ਹਾਂ, ਅੱਛਾ ਅੱਛਾ, ਟਰੱਕ ਫਸ ਜਾਂਦਾ ਹੈ। ਕਿੰਨੇ ਦਿਨਾਂ 'ਚ ਤਿਆਰ ਹੋ ਜਾਂਦੀ ਹੈ ਫਿਰ ਇਹ ਮਿੱਟੀ ਇੱਟ ਲਈ?
ਇੱਟ ਲਈ ਤਾਂ ਵੀਰੇ ਤਿਆਰ ਤਾਂ ਆ ਕਹਿਣਾ 2 ਘੰਟੇ 'ਚ ਤਿਆਰ ਹੋ ਜਾਂਦੀ ਆ।
ਕਹਿੰਦੇ ਨੂਨ ਵੀ ਪਾਉਂਦੇ ਆ ਵਿੱਚ ਹਨਾ, ਉਹ ਕਾਹਤੋਂ ਪਾਉਂਦੇ ਆ?
ਹਾਂ, ਨੂਨ ਡਲੀ ਡੁਲੀ ਮਰ ਜਾਂਦੀ ਆ।
ਅੱਛਾ, ਜਿਵੇਂ ਉਹ ਡਲੀਆਂ ਹੁੰਦੀਆਂ ਮਿੱਟੀ 'ਚ।
ਹਾਂ ਹਾਂ।
ਜਦੋਂ ਫਿਰ ਉਹ ਗਾਰਾ ਤਿਆਰ ਹੋ ਗਿਆ, ਫਿਰ ਉਸ ਤੋਂ ਬਾਅਦ ਕਿਹੜਾ ਕੰਮ ਰਹਿ ਜਾਂਦਾ ਇਹਦਾ ਫਿਰ?
ਉਸ ਤੋਂ ਬਾਅਦ ਸਿੱਟਣ ਦਾ ਛਿੱਟਾ ਮਾਰ ਕੇ ਸਿੱਟਣਾ ਪੈਂਦਾ।
ਅੱਛਾ,
ਹੁਣ ਜਿਉਂ ਜਿਉਂ ਇੱਟ ਕੱਢਣੀ ਆ, ਜੇ ਹੁਣ ਧਰਤੀ ਸੁੱਕੀ ਆ, ਛਿੱਟਾ ਮਾਰ ਕੇ ਕੱਢਣੀ ਆ।
ਹਾਂ, ਉਹ ਜਿਵੇਂ ਪੱਟਦੇ ਆ, ਉਹ ਹਵਾ ਲਵਾਉਣ ਲਈ ਉਹ ਐਵੇਂ ਐਵੇਂ ਕਰਦੇ ਹਨਾ।
ਹਾਂ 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 ਹਾਂ,
ਅੱਛਾ, ਫਿਰ ਇਹ ਜਿਹੜੀਆਂ ਚੈਣੀਆਂ ਚੂਣੀਆਂ, ਇਹ ਵੀ ਤੁਹਾਡੀ ਜ਼ਿੰਮੇਵਾਰੀ ਹੈ ਵੀ ਇਹਨਾਂ ਦੀ ਉਹ ਲਾਉਣੀ ਐਵੇਂ ਹਨਾ?
ਸਾਡੀ ਆ।
ਅੱਛਾ, ਉਹ ਵੀ ਸਾਡੀ ਤੁਹਾਡੀ।
ਹੁਣ ਸੱਜ ਕੇਰਾ ਘੂੜੀ ਲੱਗ ਗਈ, ਸਾਡੀ ਜ਼ਿੰਮੇਵਾਰੀ ਖਤਮ ਆ।
ਹੂੰ,
ਜੇ ਰੱਬ ਨੇ ਉੱਪਰੋਂ ਸੜਤੀ, ਫਿਰ ਸਾਨੂੰ ਟੈਨਸ਼ਨ ਸ਼ੁਰੂ ਆ ਚੱਕ ਚਕਈਏ ਦੀ।
ਉਹ ਵੀ ਤੁਸੀਂ ਚੱਕਣੀ ਆ ਫਿਰ।
ਉਹ ਚੱਕਣੀ ਅਸੀਂ ਆ। ਇਹਦਾ ਚੱਕ ਚਕਈਆ ਸਾਰਾ ਕੁਛ ਓਕੇ ਰੇਟ ਇਹਦੇ ਵਿੱਚੇ ਲਾ ਕੇ ਦੇ ਦਿੱਤਾ ਪਿਆ ਹੁੰਦਾ।
ਹੂੰ, ਹੁਣ ਤਾਂ ਫਿਰ ਮੀਂਹ ਦਾ ਖਤਰਾ ਤੁਹਾਨੂੰ ਵੀ ਹੈਗਾ ਹੈ ਵੀ ਮੀਂਹ ਆਵੇ ਨਾ।
ਮੀਂਹ ਆਵੇ, ਸਾਨੂੰ ਤਾਂ ਘਾਟੇ ਚ ਆ ਮੀਂਹ।
ਅੱਛਾ, ਸਾਰਿਆਂ ਨੂੰ ਘਾਟੇ 'ਚ ਇਸ ਵਾਰ ਹਨਾ, ਕਿਸਾਨਾਂ ਨੂੰ ਵੀ ਮਜ਼ਦੂਰਾਂ ਨੂੰ।
ਮੀਂਹ ਸਭ ਨੂੰ, ਸਾਰਿਆਂ ਨੂੰ ਘਾਟੇ 'ਚ, ਸਭ ਨੂੰ। ਜੇ ਬਾਹਰ ਹੋਊਗਾ ਤਾਂ ਸਾਨੂੰ ਮਿਲੂਗਾ,
ਹੂੰ, ਬਿਲਕੁਲ ਜੀ।
ਨਹੀਂ ਨਹੀਂ ਤਾਂ ਫਿਰ ਸਲਾਬੀ ਹੀ ਮਿਲੂਗੀ।
ਹਾਂ।
ਜੇ ਹਾਈ 200 ਰੁਪਏ, 5-400 ਰੁਪਏ ਟਰਾਲੀ ਰੇਟ ਦਾ ਫਰਕ ਹੋਊ, ਤੂੜੀ ਦਾ ਸਾਲੇ 5000 ਰੁਪਏ ਕਹਿਣਗੇ।
ਹੂੰ,
ਕਿ ਮੀਂਹ ਕਣੀ ਲਾਂਗਾ ਠੁੱਕ ਜਾਂਦਾ, ਕੁਛ ਹਵਾ ਹਨੇਰੀ ਚੱਕ ਕੇ ਲੈ ਜਾਂਦੀ, ਆਪੇ ਮਹਿੰਗੀ ਹੋ ਗਈ।
ਹਾਂ। ਹੂੰ, ਆਹੋ, ਫਿਰ ਤੂੜੀ ਵੀ ਮਹਿੰਗੀ ਹੋ ਜਾਣੀ ਆ ਹਨਾ ਸਾਰਾ ਕੁਛ।
ਤੂੜੀ ਸਭ ਕੁਛ ਮਹਿੰਗਾ ਹੋਇਆ, ਪਿਛਲੇ ਸਾਲ 4000 ਨੂੰ ਵੀ ਲੈਤੀਆਂ ਨੇ।
ਅੱਛਾ।
ਹੋਰ।
ਇਸ ਵਾਰ ਉਨੀ ਕੁ ਚੱਲੂ ਲੱਗਦਾ ਕਿ ਵਧੂ ਘਟੂ?
ਨਹੀਂ, ਆ ਕੇ ਤੇ ਮਿਲਾ ਦੇ 5-400 ਰੁਪਿਆ ਥੱਲੇ ਹੀ ਰਹੂਗੀ। ਅਬ ਆ ਕੇ ਤੇ ਤਿੰਨ ਤਿੰਨ ਤੋਂ ਇੱਕ ਹੀ ਜਾਊਗੀ ਸ਼ਾਇਦ।
ਹੂੰ। ਅੱਗੇ ਜਿਵੇਂ ਹਾੜੀਆਂ ਆਪ ਹੱਥੀਂ ਵੱਢਦੇ, ਹੁਣ ਤਾਂ ਮੈਨੂੰ ਲੱਗਦਾ ਖਤਮ ਹੋ ਗਿਆ ਨਾ।
ਹਾਂ, ਹੁਣ ਨਹੀਂ ਵੜਦਾ ਕੋਈ। ਖਤਮ ਵੀ ਆਪੇ ਹੋ ਗਿਆ। ਹੁਣ ਦੋਲੇ ਵੀ ਕਿਹੜੇ ਜੱਟ ਦੇ ਹੋਣਗੇ ਪੱਲੀਆਂ ਤੂੜੀ ਢੋਣ ਨੂੰ ਕਰੇ ਚੋਂ।
ਹੂੰ।
ਦੋਲੇ।
ਦੋਲੇ ਕੀ?
ਦੋਲੇ ਪੰਡਾ ਬੰਨਦੇ ਹੁੰਦੇ ਨੇ ਤੂੜੀ ਦੀਆਂ।
ਉਹ ਜਿਹੜੇ ਉਹ ਹੜੰਬੇ ਦੇ ਵਿੱਚ ਰੁੱਗ ਲਾਉਣ ਲਈ ਚੱਕ ਕੇ ਲੈ ਜਾਂਦੇ ਆ।
ਜਾਂ ਹੁਣ ਤਾਂ ਤੂੜੀ ਟਰਾਲੀ ਪਾਈ ਜਾਂ ਖੱਤੇ ਦੇ ਵਿੱਚ ਤੂੜੀ ਸਿੱਧੀ ਅੰਦਰ ਜਾਂਦੀ ਆ ਅਗਲੇ ਦੇ।
ਹਾਂ।
ਹੈਂ, ਅੱਗੇ ਤਾਂ ਪੰਡਾ ਬੰਨ ਕੇ ਲੈ ਕੇ ਜਾਂਦੇ ਤੇ ਉਹਨਾਂ ਨੂੰ ਦੋਲੇ ਕਹਿੰਦੇ ਹੁੰਦੇ ਤੇ ਪੱਲੀਆਂ।
ਹੂੰ ਹੂੰ। ਹਾਂ ਹਾਂ ਹਾਂ, ਪੰਡਾ ਬੰਨ ਕੇ ਲੈ ਜਾਂਦੇ। ਅੱਛਾ ਅੱਛਾ।
ਉਹ ਖੱਦਰ ਜਿਹੇ ਜਿਹੇ ਆਪਣੇ ਹੁਣ ਰੋਟੀਆਂ ਵਾਲੇ ਪੂਣੇ ਨਹੀਂ ਹੁੰਦੇ, ਉਹੋ ਜਿਹੇ ਬੜੇ ਬੜੇ ਖੇਸ ਜਿਹੇ ਹੁੰਦੇ ਤੇ ਕੁੜੀ ਚੋਦ ਦੇ ਉਹ।
ਠੀਕ ਹੈ ਠੀਕ ਹੈ। ਹਾਂ ਹਾਂ।
ਉਹ ਮਤਲਬ ਬਹੁਤ ਕੰਮ ਕਰਾਇਆ ਹੈ ਜੇ ਕੰਮ ਤਾਂ ਆਪ ਤਾਂ ਭਰੇ ਭੁਰੇ ਚੱਕਣੇ ਇਹੋ ਜਿਹੇ ਲੱਲੇ ਥੱਲੇ ਵੀ ਸਿਆਪੇ ਪਏ, ਮਸਾਂ ਸਾਹ ਦਿੱਤਾ ਰੱਬ ਨੇ ਵੀ ਹੁਣ ਨਜ਼ਾਰੇ ਜਿਹੇ ਨਾਲ ਕੰਮ ਕਰ।
ਹੁਣ ਨਜ਼ਾਰੇ 'ਚ ਹੈ।
ਬੜੀਆਂ ਤੰਗੀਆਂ ਕੱਟ।
ਇੰਨੀ ਧੁੱਪ ਹੁੰਦੀ ਆ, ਤੁਸੀਂ ਕਹਿੰਦੇ ਨਜ਼ਾਰੇ 'ਚ ਆ ਕੰਮ ਹੁਣ।
ਨਜ਼ਾਰੇ ਚੱਲ ਹੁਣ ਆਇਆ ਜਾਂ ਧੁੱਪ ਲਾ ਛੱਡ ਕੇ ਆ ਜਾ, ਕਿਸੇ ਦੀ ਕਸਾਮਤ ਤਾਂ ਨਹੀਂ।
ਅੱਛਾ।
ਹਵਾ ਜ਼ਮੀਨ ਚੱਲਦੀ ਹੋਵੇ, ਧੁੱਪੇ ਬੈਠੇ ਬਸ ਚੱਲੀ ਜਾਊ।
ਹੁਣ ਜੇ ਆਪਾਂ ਕਿਸੇ ਦੇ ਆਪਣੇ 20-50 ਹਜ਼ਾਰ ਰੁਪਏ ਦੇ ਥੱਲੇ ਹੋਵਾਂਗੇ ਆ ਕਦੇ ਕੋਈ ਕਿਸੇ ਆਸੇ ਪਾਸੇ ਜਾਣਾ ਤਾਂ ਅਗਲੇ ਕਹਾਂਗੇ ਯਾਰ ਅਸੀਂ ਨੀ ਜਾਣਾ ਯਾਰ ਫਲਾਣਾ, ਕਹੂਗਾ ਉਹ ਫਲਾਨਾ ਕੰਮ ਕਰਕੇ ਫੇਰ ਭੱਗ ਜੀ ਯਾਰ, ਕਿਸੇ ਨੂੰ ਪੁੱਛਣਾ ਤਾਂ ਨਹੀਂ, ਚੱਕ ਕੇ ਜਿਹੜਾ ਇੱਕ ਦਾ ਭਾਜਾ ਘਰ ਨੂੰ।
ਮੈਂ ਪਥੇਰ। ਹੂੰ ਹੂੰ। ਤੁਹਾਡਾ ਜਾਣੀ ਸਰੀਰ ਧੁੱਪ 'ਚ ਹੀ ਖੁੱਲਦਾ। ਸਿਆਲਾਂ 'ਚ ਵੀ ਕੰਮ ਚੱਲਦਾ ਇਹ ਪਥੇਰਿਆਂ ਦਾ?
ਸਿਆਲ 'ਚ ਚੱਲੀ ਜਾਂਦਾ।
ਅੱਛਾ, ਸਿਆਲਾਂ 'ਚ ਘੱਟ ਹੋਊ ਥੋੜਾ ਜਿਹਾ ਕਿ ਨਹੀਂ?
ਨਾ ਇਹ ਕੌਣ ਨਹੀਂ ਹੋ ਜਾਂਦਾ।
ਅੱਛਾ।
ਕੰਮ ਉਨਾ ਹੀ ਹੋ ਜਾਂਦਾ।
ਇੱਟਾਂ ਸੁੱਕਦੀਆਂ ਲੇਟ ਆ ਸਿਆਲਾਂ 'ਚ ਨਾ।
ਹਾਂ, ਇੱਟ 'ਚ ਚੱਲ ਆਇਆ ਛਿੱਟੇ ਛੁੱਟੇ ਦਾ ਕੰਮ ਘੱਟ ਜਾਂਦਾ।
ਹੂੰ।
ਹੈਂ, ਟੋਟਾ ਭਰ ਲਾ ਕੇਰਾ ਬੈਠਾ ਹੁੰਦਾ ਦੋ ਵਾਰ ਤਾਂ ਅਗਲਾ ਛਿੱਟਾ ਮਾਰਦਾ।
ਸਿਆਲ ਤਾਂ ਵੱਧ ਹੁੰਦਾ ਜੀ, ਸਿਆਲ ਤਾਂ ਵੱਧ ਹੁੰਦਾ।
ਹੈਂ, ਹਾਂ, ਸਿਆਲ ਤਾਂ ਠੀਕ ਆ।
ਤੁਹਾਨੂੰ ਤਾਂ ਇੱਟਾਂ ਸਸਤੀਆਂ ਮਿਲ ਜਾਂਦੀਆਂ ਹੋਣਗੀਆਂ, ਤੁਸੀਂ ਤਾਂ ਇੱਟਾਂ ਵਾਲਾ ਕੰਮ ਕਰਦੇ ਹੋ।
ਹਾਂਜੀ। ਇਹ ਸਸਤੇ ਇੱਟਾਂ ਸਸਤੀਆਂ ਆ, ਇੱਟ ਦਾ ਕੀ ਸਸਤੇ ਕਰਨਗੇ, ਵੱਧ ਤੋਂ ਵੱਧ 150 ਰੁਪਏ ਦਾ ਫਰਕ ਪਾਉਣਾ ਹੋਊਗਾ ਜੇ ਕਿਸੇ ਨੇ 5-4 ਹਜ਼ਾਰ ਇੱਟ ਲੈਣੀ, ਅੱਵਲ ਤਾਂ ਲੈਤੀ ਨਹੀਂ ਜਾਂਦੀ।
ਬਾ ਲਈ ਨਹੀਂ ਸਕਦਾ।
ਸਿੱਧੀ ਗੱਲ ਆ ਵੀਰੇ।
ਅੱਛਾ। ਲਈ ਨਹੀਂ ਜਾਂਦੀ ਇੱਟ, ਗੁੰਜਾਇਸ਼ ਤੋਂ ਬਾਹਰ ਆ।
ਮੈਂ ਵੀਰੇ ਇੱਟ ਲਈ ਨਹੀਂ ਜਾਂਦੀ ਇੱਟ, ਮੈਂ 1500 ਨੂੰ 1000 ਇੱਟ ਛਟਿਆਈ ਤੀ।
ਹਾਂ। 1500 ਨੂੰ 1000 ਇੱਟ।
1500 ਨੂੰ 1000।
ਹੂੰ
ਮੁੜ ਕੇ ਮੈਨੂੰ ਘੱਟੋ ਘੱਟ ਹੁਣ 20 ਸਾਲ ਤੱਕ ਮੈਨੂੰ ਕੋਈ ਹੱਥ ਲਾਉਣ ਨੂੰ ਲੋੜ ਨਹੀਂ ਹੈਗਾ ਮਕਾਨ ਮਕੂਨ ਨੂੰ।
ਹੂੰ।
ਘਰ ਪਾ ਲਿਆ।
ਓਕੇ ਆ ਕੰਮ। ਬਾਪੂ ਨੇ ਸੀਰ ਕਰ ਲਏ ਜੱਟਾਂ ਨਾਲ 2 ਸਾਲ ਠੋਕੇ। ਇੱਕ ਮੇਰਾ ਭਾਈ ਮਲੋਰ ਰਹਿੰਦਾ।
ਹਾਂ।
ਅਸੀਂ ਦੋਏ ਭਾਈਆਂ ਨੇ ਕਰਿਆ 2 ਸਾਲ ਭੱਠੇ ਦੇ ਕੰਮ ਦੱਬ ਕੇ।
ਅੱਛਾ।
ਕੇਰੇ ਫੱਟੇ ਚੱਕਦੇ ਵਿੱਚ ਫਿਰ ਮੈਂ ਰਲ ਗਿਆ।
ਹੂੰ।
ਤਿੰਨ ਹੋ ਗਏ। ਜਦ ਸਾਰੇ ਬੰਦੇ ਹੱਥ ਪੱਲਾ ਮਾਰਨ ਵਾਲੇ ਹੁੰਦੇ ਨੇ ਕਿ ਨਾ, ਫੇਰ ਤਾਂ ਪ੍ਰਮਾਤਮਾ ਆਟੋਮੈਟਿਕ ਰਾਹ ਦੇ ਦਿੰਦਾ ਹੁੰਦਾ।
ਉਹ ਵੈਸੇ ਹੁਣ ਇੱਟਾਂ ਜ਼ਿਆਦਾ ਮਹਿੰਗੀਆਂ ਹਨਾ?
ਇੱਟ ਮਹਿੰਗੀ ਆ ਹੁਣ, ਮਿੱਟੀ ਵੀ ਮਹਿੰਗੀ ਆ, ਠੇਕਾ ਵੀ ਮਹਿੰਗਾ।
ਹਾਂ।
ਹੁਣ ਕੰਮ ਵੀ ਨਹੀਂ ਓਨੇ ਹੁੰਦੇ।
ਠੀਕ ਆ।
ਹੂੰ
ਜਾਂ ਚੀਨੀ ਵੀ 16 ਰੁਪਏ ਕਿੱਲੋ ਤੀ।
ਹੂੰ।
ਇਹ ਵੀ ਦੇਖ।
ਮੈਨੂੰ ਲੱਗਦਾ ਘਰ ਪਾਉਣ ਵਾਲੇ ਆਮ ਬੰਦੇ ਦੇ ਤਾਂ ਬਸ।
ਜਦ ਤੱਕ ਨਹੀਂ ਆਉਂਦਾ।
ਬਸ ਹੁਣ ਕੱਲਾ ਆਪਾਂ ਜੇ ਕੱਲਾ ਬੰਦਾ ਕਮਾਉਣ ਵਾਲਾ, ਜੇ ਚਾਰ ਮਗਰ ਖਾਣ ਵਾਲੇ ਨੇ ਵੀਰੇ, ਖੁਰਲੀ ਨੂੰ ਲਪਿਆਈ ਨਹੀਂ ਹੁੰਦੀ।